ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬਾਣੀ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਤਨਾਮ ਸਿੰਘ ਸਵਾਗਤ ਕਰਦਾ ਹਾਂ ਸੰਗਤ ਜੀ ਇੱਕ ਕੋਸ਼ਿਸ਼ ਰੰਦੀ ਹੈ ਕਿ ਉਹਨਾਂ ਵੀਰਾਂ ਤੱਕ ਉਹਨਾਂ ਪੈਣਾ ਤੱਕ ਪਹੁੰਚਿਆ ਜਾਏ ਜੋ ਵੱਡੇ ਲੈਵਲ ਤੇ ਮੱਲਾ ਮਾਰ ਰਹੇ ਹਨ ਖੇਡਾਂ ਰਹੀਂ ਪੜ੍ਹਾਈ ਰਹੀਂ ਅਤੇ ਹੋਰ ਵੀ ਅਲੱਗ-ਅਲੱਗ ਫੀਲਡਾਂ ਵਿੱਚ ਇਵੇਂ ਹੀ ਸਾਡਾ ਵੀਰ ਬਖਸ਼ੀਸ਼ ਸਿੰਘ ਜੀ ਸੁਪੁੱਤਰ ਸਰਦਾਰ ਚਰਨਜੀਤ ਸਿੰਘ ਜੀ ਅਤੇ ਪੋਤਰਾ ਸਰਦਾਰ ਮੋਨ ਸਿੰਘ ਪੱਟੀ ਕਿਕ ਬੌਕਸਿੰਗ ਵਿੱਚ ਜੋ ਹੈ ਵੱਡੀਆਂ ਮੱਲਾ ਮਾਰ ਕੇ ਵਾਪਸ ਮੁੜਿਆ ਹੈ ਗੱਲ ਕਰੀਏ ਜਿੱਥੇ ਇੱਕ ਗੇਮ ਖੇਡ ਰਹੇ ਹਨ ਉੱਥੇ ਗੁਰਸਿੱਖ ਪਰਿਵਾਰ ਹੈ ਅਤੇ ਬੱਚਾ ਸਾਡਾ ਜੋ ਹੈ ਅਮਰਤ ਧਾਰੀ ਹੈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਗੇਮਾਂ ਖੇਡਣੀਆਂ ਘਰੋਂ ਬਾਹਰ ਜਾਣਾ ਤੇ ਜੋ ਹੈ ਅਮਰਤ ਨੂੰ ਆਪਣੇ ਜੋ ਹੈ ਪਰਪੱਕ ਰਹਿਣਾ ਸਿੱਖੀ ਵਿੱਚ ਬਹੁਤ ਪਰਪੱਕਨ ਜਿੱਥੇ ਗੇਮਾਂ ਵਿੱਚ ਪਰਪੱਕਨ ਉੱਤੇ ਆਪਣੀ ਸਿੱਖੀ ਵਿੱਚ ਵੀ ਪੂਰੇ ਪਰਪੱਕਨ ਇਹ ਪੂਰਾ ਪਰਿਵਾਰ ਹੀ ਜੋ ਹੈ ਨੇ ਹੰਗਾ ਦਾ ਪਰਿਵਾਰ ਵੱਜਦਾ ਹੈ ਤੇ ਆਓ ਪਹਿਲੇ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਇਸ ਪਰਿਵਾਰ ਨਾਲ ਗੱਲਬਾਤ ਜ਼ਰੂਰ ਕਰਾਂਗੇ ਗੁਰਿੰਦਰ ਮੈਗਾ ਗੋਲਾ ਮੈਗਾ ਰੈਕਟਰ ਦਾ ਪੂਰੇ ਦਾ ਮਾਰਨ ਤੋਂ ਬਾਅਦ ਰੈਕਟਰ ਚਲ ਗਿਆ ਸੰਘਾ ਜੀ ਇਹ ਜੋ ਤੁਸੀਂ ਵੀਡੀਓ ਦੇਖੀ ਹੈ ਇਕ ਬਖਸ਼ੀਸ਼ ਸਿੰਘ ਸਾਡਾ ਵੀਰ ਛੋਟਾ ਕਿੱਕ ਬੌਕਸਿੰਗ ਇੰਟਰਨੈਸ਼ਨਲ ਵਿੱਚ ਜੋ ਦਿੱਲੀ ਵਿਖੇ ਜੋ ਪਿਛਲੇ ਦਿਨਾਂ ਵਿੱਚ ਕੰਪੀਟੀਸ਼ਨ ਹੋਇਆ ਉਸ ਵਿੱਚ ਬ੍ਰੌਂਜ਼ ਮੈਡਲ ਲੈ ਕੇ ਪਹੁੰਚਿਆ ਏ ਤੇ ਅਸੀਂ ਸਮੁੱਚੀ ਇਕਬਾਣੀ ਦੇ ਪਰਿਵਾਰ ਤਰਫੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਇਕਬਾਣੀ ਚੈਨਲ ਤੇ ਬਖਸ਼ੀਸ਼ ਜੀ ਤੁਸੀਂ ਜਿਸ ਲਈ ਇਹ ਗੇਮ ਚੁਣੀ ਕਿਸ ਤਰ੍ਹਾਂ ਇਨਸਪੀਰੇਸ਼ਨ ਆਈ ਕਿਸ ਤਰ੍ਹਾਂ ਮੋਟੀਵੇਸ਼ਨ ਆਈ ਕਿ ਇਹਹੀ ਗੇਮ ਖੇਡਣੀ ਹੈ ਸਭ ਤੋਂ ਪਹਿਲਾਂ ਤਾਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੇਰੇ ਕੋਚ ਨੇ ਮੈਨੂੰ ਬਹੁਤ ਸਪੋਰਟ ਕੀਤੀ ਸੀ ਕਿ ਇਹ ਗੇਮ ਚ ਆਉਣ ਵਾਸਤੇ ਉਹਨਾਂ ਨੇ ਪਹਿਲਾ ਮੈਂ ਪਹਿਲਾ ਜਿਹੜਾ ਮੈਚ ਸੀ ਮੇਰਾ ਉਹ 2019 ਵਿੱਚ ਸੀ ਜਿਹੜਾ ਮੈਂ ਪਰੇਡ ਖੇਡਿਆ ਸੀ ਤੇ ਉਸ ਤੋਂ ਪਹਿਲਾਂ ਮੇਰੇ ਜੋ ਗ੍ਰੈਂਡਫਾਦਰ ਨੇ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਸੀ ਕਿ ਤੂੰ ਜਾ ਅੱਗੇ ਔਰ ਖੇਡ ਗਿਆ ਔਰ ਔਰ ਸਭ ਤੋਂ ਪਹਿਲਾਂ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤੀ ਅੱਗੇ ਜਾਣ ਵਾਸਤੇ ਔਰ ਔਰ ਕਿ ਮੇਰੇ ਸਕੂਲ ਵਾਲਿਆਂ ਨੇ ਮੈਨੂੰ سپورਟ ਕੀਤੀ ਔਰ ਮੈਂ ਜ਼ਰੂਰ ਚਾਹਾਂਗਾ ਤੁਸੀਂ ਆਪਣੇ ਕੋਚ ਦਾ ਨਾਮ ਜ਼ਰੂਰ ਦੱਸੋ ਕਿਉਂਕਿ ਕੋਚ ਜੋ ਹੁੰਦਾ ਹੈ ਉਹ ਤੁਹਾਡਾ 멘ਟਰ ਹੁੰਦਾ ਹੈ ਜੀ ਮੇਰੇ ਕੋਚ ਦਾ ਨਾਮ ਪੰਕਜ ਕੁਮਾਰ ਹੈ ਔਰ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ سپورਟ ਕੀਤੀ ਇਸ ਚੀਜ਼ 'ਚ ਆਉਣ ਵਾਸਤੇ ਬਿਲਕੁਲ ਜੀ ਸੰਗਤ ਜੀ ਤਾਂ ਹੀ ਸਾਡੇ ਬੱਚੇ ਅੱਗੇ ਜਾ ਸਕਦੇ ਨੇ ਜਿਸ ਲਈ ਪੇਰੈਂਟਸ ਉਹਨਾਂ ਦੇ ਦਾਦਾ-ਦਾਦੀ ਉਹਨਾਂ ਦੇ 멘ਟਰ ਜੋ ਹੁੰਦੇ ਨੇ ਉਹਨਾਂ ਨੂੰ ਜੋ ਹੈ ਮੋਟੀਵੇਟ ਕਰਦੇ ਹਨ ਉਹਨਾਂ ਨੂੰ ਜੋ ਹੈ ਇੱਕ ਹੌਸਲਾ ਦਿੰਦੇ ਹਨ ਕਿ ਤੁਸੀਂ ਅੱਗੇ ਵਧੋ ਅਸੀਂ ਤੁਹਾਡੇ ਨਾਲ ਹਾਂ ਕਿਵੇਂ ਦਾ ਰਿਹਾ ਏ ਸਾਰਾ ਸਫਰ ਹੈ ਗੱਲ ਕਰੀਏ ਤਾਂ ਇੱਕਦਮ ਕਿੱਕ ਬੌਕਸਿੰਗ ਚਾਣਾ ਫਿਰ ਕਿੰਨੇ ਕੁ ਮੈਡਲ ਅਜ ਤੱਕ ਲਏ ਨੇ ਬਿਲਕੁਲ ਅਜ ਤੱਕ 14 ਸਰਟੀਫਿਕੇਟ ਤੇ 14 ਹੀ ਮੈਡਲ ਨੇ ਤੇ ਔਰ ਮੈਂ ਔਰ ਵੀ ਕੋਸ਼ਿਸ਼ ਕਰਾਂਗਾ ਕਿ ਅੱਗੇ ਖੇਡਾਂ ਦੀ ਗੱਲ ਕਰੀਏ ਤਾਂ ਹੁਣ ਜੋ ਇੰਟਰਨੈਸ਼ਨਲ ਲੈਵਲ ਤੇ ਇੱਕ ਮੈਚ ਹੁੰਦਾ ਹੈ ਜੰਮੂ ਵਿੱਚੋਂ ਤੁਸੀਂ ਸਿਲੈਕਟ ਹੋ ਕੇ ਜਾਂਦੇ ਹੋ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹੋ ਕਿਵੇਂ ਦੀ ਫੀਲਿੰਗ ਸੀ ਉਹ ਉਹ ਲੱਗ ਗਈ ਫੀਲਿੰਗ ਸੀ ਕਿ ਮੈਂ ਇੰਟਰਨੈਸ਼ਨਲ ਪਹਿਲੀ ਵਾਰ ਖੇਡਿਆ ਔਰ ਮੈਂ ਆਪਣੇ ਇੰਡੀਆ ਵਾਸਤੇ ਬ੍ਰੌਂਜ਼ ਮੈਡਲ ਲਿਆ ਜੀ ਤੇ ਕਿੰਨੀ ਮੁਸ਼ਕਲਾਂ ਆਈਆਂ ਇਸ ਵਿੱਚ ਇਸ ਵਿੱਚ ਮੈਨੂੰ ਬਹੁਤ ਮੁਸ਼ਕਲ ਆਈਆਂ ਕਿ ਮੇਰੀ ਡੇਲੀ ਰੂਟੀਨ 'ਚ ਪ੍ਰੈਕਟਿਸ ਔਰ ਵਗੈਰਾ ਜਿਹੜੀ ਜਿਹਦੇ ਵਿੱਚ ਮੇਰੇ ਘਰ ਦੇ ਮੈਨੂੰ ਸਪੋਰਟ ਕੀਤੀ ਕਿ ਤੂੰ ਜਾ ਕੇ ਪ੍ਰੈਕਟਿਸ ਕਰ ਔਰ ਇੰਡੀਆ ਵਾਸਤੇ ਖੇਡ ਬਿਲਕੁਲ ਜੀ ਫਿਰ ਇੱਕ ਵਾਰ ਕਹੀਏ ਕਿ ਦਾਦਾ ਜੀ ਇਹਨਾਂ ਦੇ ਕਾਫੀ ਜ਼ਿਆਦਾ ਸਪੋਰਟਿਵ ਨੇ ਸਰਦਾਰ ਮੋਹਨ ਸਿੰਘ ਪੱਟੀ ਇਮੋਸ਼ਨਲ ਹੋ ਗਏ ਨੇ ਕਿਉਂਕਿ ਸਾਡਾ ਵੀਰ ਅੱਜ ਇਹਨਾਂ ਦੇ ਫਾਦਰ ਸਾਡੇ ਵਿੱਚ ਨਹੀਂ ਹਨ ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿਉਂਕਿ ਇਹਨਾਂ ਪੱਲਾ ਵਿੱਚ ਬੜੀ ਘਾਟ ਮਹਿਸੂਸ ਹੁੰਦੀ ਹੈ ਆਪਣੇ ਪਰਿਵਾਰਿਕ ਮੈਂਬਰਾਂ ਦੀ ਮੈਂ ਜ਼ਰੂਰ ਚਾਹਾਂਗਾ ਕਿ ਤੁਸੀਂ ਥੋੜਾ ਹੌਸਲਾ ਕਰੋ ਕੋਈ ਨਾ ਵਾਹਿਗੁਰੂ ਦਾ ਪਾਣਾ ਸੀ ਆ ਜੋ ਬੱਚਾ ਜੋ ਹੈ ਅੱਗੇ ਵਧ ਰਿਹਾ ਹੈ ਉਹਨਾਂ ਦੀ ਜੋ ਅੱਗੇ ਇੱਛਾਵਾਂ ਸੀ ਉਹਨਾਂ ਨੂੰ ਪੂਰਾ ਕਰ ਰਿਹਾ ਹੈ ਇਹਨਾਂ ਦਾਦਾ ਜੀ ਨਾਲ ਵੀ ਗੱਲਬਾਤ ਕਰਦੇ ਆ ਕੋਸ਼ਿਸ਼ ਰੰਦੀ ਹੈ ਕਿ ਪਰਿਵਾਰ ਦੇ ਹਰ ਮੈਂਬਰ ਨਾਲ ਗੱਲ ਕਰੀਏ ਪਰ ਕਿਦਰੇ ਨ ਕਿਦਰੇ ਇਮੋਸ਼ਨਲ ਹੋ ਗਏ ਨੇ ਇਸ ਵੇਲੇ ਸudarmohan singh patti ji ਬਹੁਤ ਬਹੁਤ ਮੁਬਾਰਕ ਹੈ ਸਭ ਤੋਂ ਪਹਿਲਾਂ ਦਾ ਕਿ ਬੱਚਾ ਬਹੁਤ ਵੱਡੀ ਮਲਮਾਰ ਕੇ ਪੱਜ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਆਪਣੇ ਦੇਸ਼ ਨੂੰ ਆਪਣੇ ਪਿੰਡ ਜੜੜੇ ਨੂੰ ਹਾਂਜੀ ਸ਼ਾਇਦ ਲੋਕ ਨਹੀਂ ਜਾਣਦੇ ਉਹਨਾਂ ਇਸ ਪਿੰਡ ਨੂੰ ਜੜੜਾ ਨੂੰ ਸੰਗਤ ਜੀ ਤੁਹਾਨੂੰ ਦੱਸ ਦਈਏ ਕਿ ਇੱਕ ਬਾਰਡਰ ਦਾ ਜ਼ੀਰੋ ਲਾਈਨ ਤੇ ਪਿੰਡ ਹੈ ਜਿਸ ਦਾ ਬੱਚਾ ਅੱਜ ਇੱਥੇ ਪਹੁੰਚਿਆ ਹੈ ਖੁਸ਼ੀ ਦੀ ਗੱਲ ਇਹ ਹੈ ਕਿ ਇੰਨੇ ਫਾਰ ਫਲੰਗ ਏਰੀਆ ਚ ਬੱਚਾ ਅੱਗੇ ਵੱਧ ਕੇ ਆਪਣੇ ਦੇਸ਼ ਨੂੰ ਜੋ ਹੈ ਰਿਪਰੈਜ਼ੈਂਟ ਕਰਦਾ ਹੈ ਆਪਣੀ ਕੌਮ ਨੂੰ ਰਿਪਰੈਜ਼ੈਂਟ ਕਰਦਾ ਹੈ ਸਭ ਤੋਂ ਪਹਿਲਾਂ ਤਾਂ ਸਾਡੇ ਸਾਰਿਆਂ ਵਾਸਤੇ ਮਾਨ ਦੀ ਗੱਲ ਹੈ ਕਿ ਇੰਨੀ ਦੂਰੋਂ ਚੱਲ ਕੇ ਗੇਮ ਖੇਡਣੀ ਫਿਰ ਪ੍ਰੈਕਟਿਸ ਵਾਸਤੇ ਜਾਣਾ ਸਕੂਲ ਵੀ ਜਾਣਾ ਤੇ ਘਰਦਿਆਂ ਨੂੰ ਵੀ ਟਾਈਮ ਦੇਣਾ ਬੜਾ ਇੱਕ ਜੋ ਹੈ ਮੁਸ਼ਕਿਲ ਹੋ ਜਾਂਦਾ ਹੈ ਗੱਲ ਕਰੀਏ ਤਾਂ ਬੱਚਾ ਜਿਸ ਨੇ ਮੈਡਲ ਲੈ ਕੇ ਘਰ ਵਾਪਸ ਮੁੜਿਆ ਕਿਵੇਂ ਤਾਂ ਲੱਗਿਆ ਦੇਖੋ ਜਦੋਂ ਸਾਨੂੰ ਮੈਸੇਜ ਆਇਆ ਕਿ ਉਹਨਾਂ ਨੇ ব্রੌਂਜ਼ ਮੈਡਲ ਲੈ ਆਇਆ ਤੇ ਇਹਨਾਂ ਦਾ ਇੱਕ ਆਪਣਾ ਗਰੁੱਪ ਹੈ ਇਸਾ ਇਸ ਗੁਰੂ ਨੇ ਆਪਣੇ ਕੋਚ ਨੇ ਗੁਰੂ ਕਹਿੰਦਾ ਤੇ ਉਹ ਇਸ ਗੁਰੂ ਨੇ ਮਨਾਵ ਦੇ ਵਿੱਚ ਉਹਨੇ ਮੈਸੇਜ ਭੇਜਿਆ ਮੈਂ ਵੀ ਮੁਬਾਰਕ ਦਿੱਤੀ ਕਾਫੀ ਉਸੇ ਗਰੁੱਪ ਦੇ ਵਿੱਚ ਲੋਕਾਂ ਨੇ ਬਾਕੀ ਮੁਬਾਰਕ ਦਿੱਤੇ ਤੇ ਇੱਕ ਬੜੀ ਅਲੱਗ ਕਿਸਮ ਦਾ ਇੱਕ ਫੀਲਿੰਗ ਹੈ ਕਿਉਂਕਿ ਜਿਸ ਦਿਨ ਕਿ ਆ ਉਸਨੇ ਇਹਨੂੰ ਮੈਂ ਜੰਮੂ ਛੱਡ ਕੇ ਆਇਆ ਰਾਤ ਨੂੰ ਔਰ ਇਹ ਮੈਨੂੰ ਇਹਨੇ ਪੱਕਾ ਗਿਆ ਕਿਉਂਕਿ ਪੂਰੇ ਸਕੂਲ ਮੈਂ ਫਿਰ ਦਰਬਾਰਾ ਵਾਪਸ ਆਵਾਂ ਜਿੱਥੇ ਇਸੇ ਗੁਰੂ ਦਾ ਬੜਾ ਯੋਗਦਾਨ ਆ ਉੱਥੇ ਇਸੇ ਪ੍ਰਿੰਸੀਪਲ ਔਰ ਕਾਸਕਰ ਅਜ਼ਦ ਪੀਪਲ ਵੈਨਰ ਸਿੰਘ ਇਹਨਾਂ ਦੇ ਨਿਵਰਨ ਸਿੰਘ ਜਿਹੜਾ ਉਹ ਸਕੂਲ ਦੇ ਡਾਇਰੈਕਟਰ ਨੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਇਹਦਾ ਐਗਜ਼ਾਮਪਲ ਦਈ ਪਿਆ ਐਗਜ਼ਾਮ ਦੇ ਵਿੱਚ ਵਿੱਚ ਛੱਡ ਕੇ ਉਹਨਾਂ ਦੋ ਪੇਪਰ ਜਿਹੜੇ ਕਹਿੰਦੇ ਸੀ ਬਾਅਦ ਚ ਲੈ ਲਵਾਂਗੇ ਔਰ ਇਸ ਦੇ ਕਾਰਨ ਇਹ ਸੀ ਕਿ ਕੋਚ ਨੇ ਕਿਹਾ ਪੱਕਾ 골ਡ ਮੈਡਲ ਲੈ ਕੇ ਆਏਗਾ ਕਿਉਂਕਿ ਉਸ ਦੀ ਪਰਫਾਰਮੈਂਸ ਤੇ ਉਹਨੂੰ ਇਹਨਾਂ ਯਕੀਨ ਹੈ ਇਸ ਦੇ ਤੇ ਬਹੁਤ ਵੱਡਾ ਯਕੀਨ ਹੈ ਤੋ ਚਲੋ 골ਡ ਮੈਡਲ ਨਹੀਂ ਤੇ ব্রোঞ্জ ਹੀ ਸਹੀ ਲੇਕਿਨ ਕਿਤੇ ਨਾ ਕਿਤੇ ਨੇ ਸਟੈਂਡ ਕੀਤਾ ਇੰਟਰਨੈਸ਼ਨਲ ਪੱਧਰ ਤੇ ਜਿੱਥੇ 37 ਦੇਸ਼ ਸਨ 900 ਤੇ ਕੁਝ ਖਿਡਾਰੀ ਸਨ ਬੱਕੋ ਬੱਕ ਆਪਣੇ ਜੋ ਇਹ ਇਹਨਾਂ ਦੀ ਜੇ ਵੇਟ ਵੇਟ ਦੇ ਨਾਲ ਤੇ ਇੱਕ ਬੜੀ ਬਹੁਤ ਬੜੀ ਬੜੀ ਖੁਸ਼ੀ ਹੋਈ ਕਿ ਚਲੋ ਕਿਤੇ ਨਾ ਕਿਤੇ ਸਟੈਂਡ ਕੀਤਾ ਅਸੀਂ ਬਿਲਕੁਲ ਜੀ ਗੱਲ ਕਰੀਏ ਤਾਂ 900 ਬੱਚਿਆਂ ਵਿੱਚੋਂ ਜੋ ਹੈ ਆਪਣੇ ਵੇਟ ਵਿੱਚ ব্রੌਂਜ਼ ਮੈਡਲ ਆਣਾ ਭਾਰਤ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ ਕਿ ਜਿੱਥੇ ਅੱਜ ਸਾਨੂੰ ਸਾਰੇ ਪੰਥ ਨੂੰ ਮਾਨ ਹੋ ਰਿਹਾ ਹੈ ਉੱਥੇ ਹੀ ਪੂਰਾ ਦੇਸ਼ ਇਹਨਾਂ ਦੇ ਮਾਨ ਕਰ ਰਿਹਾ ਹੈ ਕਿਉਂਕਿ ਇੱਕ 9ਥ ਕਲਾਸ ਦਾ ਬੱਚਾ ਸ਼ਾਇਦ ਅਸੀਂ ਜਿਸਲੇ ਇਸ ਦੀ ਉਮਰ ਵਿੱਚ ਸੀ ਤੇ ਅਸੀਂ ਸਿਰੋਖੇ ਡਾਂਲੇ ਪਾਸੇ ਤੇ ਇਧਰ ਉਧਰ ਨਸਨ ਵਾਲੇ ਪਾਸੇ ਧਿਆਨ ਸੀ ਤੇ ਕਦੇ ਇਹ ਨਹੀਂ ਸੋਚਿਆ ਸੀ ਕਿ ਕਦੇ ਅਸੀਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਖੇਡੀਏ ਪਰ ਇਸ ਬੱਚੇ ਦਾ ਬੜਾ ਹੌਸਲਾ ਹੈ ਇਹਨਾਂ ਦਾਦਾ ਜੀ ਦਾ ਬੜਾ ਜੋ ਹੈ ਇੱਕ ਜੋ ਹੈ ਯੋਗਦਾਨ ਹੈ ਕਿ ਮਤਲਬ ਤੋਂ ਨੂੰ ਪਰੇਸ਼ਾਨੀਆਂ ਆਈਆਂ ਜਦ ਉਹਦੇ ਬੱਚਾ ਖੇਡਣ ਵਾਸਤੇ ਜਦ ਇਸਨੇ ਤਿਆਰੀ ਕੀ ਸ਼ੁਰੂ ਕੀਤੀ ਸੀ ਮੈਂ ਤੁਹਾਨੂੰ ਕੀ ਕੱਲ ਦੱਸਾਂਗੇ ਜਦੋਂ ਇਸ ਦੇ ਅਜੇ 13.5 ਸਾਲ ਦਾ ਹੈ 12 ਨਵਾਰਤਿਆਂ ਦਾ ਔਰ 19 ਚ ਪਹਿਲੀ ਵਾਰ ਗਿਆ ਉੱਥੇ ਮਹਾਰਾਸ਼ਟਰ ਇਹ ਜ਼ਰੂਰੀ ਨਹੀਂ ਅੱਜ ਮੈਡਲ ਆਇਆ ਇਹਨੇ ਮਹਾਰਾਸ਼ਟਰ ਚ ਬੰਬੇ ਵੀ ਖੇਡ ਕੇ ਆਇਆ ਉੱਥੇ 골ਡ ਮੈਡਲ ਆਇਆ ਇਹ ਗੋਆ ਖੇਡ ਕੇ ਆਇਆ ਹੈ ਦਿੱਲੀ ਖੇਡ ਕੇ ਆਇਆ ਹੈ ਇਹ Jharkhand ਖੇਡ ਕੇ ਆਇਆ ਹੈ ਇਹ ਇੱਥੇ ਆਪਣੇ ਸੋਨੀਪਤ ਖੇਲ ਕੇ ਆਇਆ ਸਿਨਗਰ ਖੇਲ ਕੇ ਆਇਆ ਜਿੱਥੇ ਬਕ ਬਕ ਇਹ ਕਿੱਕ ਬੌਕਸਿੰਗ ਦੇ ਨਾਲ ਨਾਲ ਟਾਈਕਵੋਂਡੋ ਖੇਲ ਰਿਹਾ ਟਾਈਕਵੋਂਡੋ ਦੀ ਬੜੀ ਅੱਛੀ ਗੇਮ ਹੈ ਬੜੀ ਅੱਛੀ ਗੇਮ ਖੇਲਦਾ ਔਰ ਖਾਸ ਕਰ ਇਹ ਹੋਣ ਵੀ ਜਿਹੜੇ ਯੂਟੀ ਦੇ ਵਿੱਚੋਂ ਵੀ ਮਤਲਬ ਕਿ ਅਜਿਤ ਕਾ 골ਡ ਮੈਡਲ ਲੈ ਕੇ ਆਇਆ ਆਪਣੇ ਡਿਵੀਜ਼ਨਲ ਲੈਵਲ ਤੇ ਵੀ ਜਿਹੜੀ ਸਾਡੀ ਜੜ ਕੇ ਸਟੇਟ ਸਪੋਰਟ ਕਾਉਂਸਲ ਹੈ ਉਸ ਨੇ ਹੁਣੇ ਕਰਾਇਆ ਉਸ ਦੇ ਵਿੱਚ 골ਡ ਮੈਡਲ ਲੈ ਕੇ ਆਇਆ ਤੋ ਕੁਦਰਤੀ ਗੱਲ ਹੈ ਕਿ ਮੈਨੂੰ ਇਹ ਦੱਸਿਆ ਗਿਆ ਇਸ ਦਾ ਚਾਚਾ ਇੱਥੇ ਇਟਲੀ ਰਹਿੰਦਾ ਔਰ ਉਹਨੇ ਮੈਨੂੰ ਪੂਰਾ ਕਿਹਾ ਉਹਨੇ ਕਿਹਾ ਪਪਾ ਅਗਰ ਕੁਝ ਵੀ ਹੈ ਜਿੰਨਾ ਵੀ ਯੋਗਦਾਨ ਅਸੀਂ ਆਪਣੇ ਭਰਾ ਨੂੰ ਵਾਪਸ ਨਹੀਂ ਲਿਆ ਸਕਦੇ ਲੇਕਿਨ ਇਸੀਆਂ ਆਸਾਂ ਜੋਨੇ ਜੋੜੇ ਦੇ ਟਾਰਗੇਟ ਅਚੀਵ ਕਰਨ ਵਾਸਤੇ ਕੁਝ ਵੀ ਚਾਹੀਦਾ ਉਹ ਅਸੀਂ ਕਰਨਾ ਮੈਂ ਸਿਰਫ ਇਨੀ ਗੱਲ ਕਰਨਾ ਚਾਹਣਾ ਕਿ ਜਦੋਂ ਸਟਾਰਟਿੰਗ 'ਚ ਇਹ ਛੋਟਾ ਸੀ ਮੈਂ ਆਪਣੀ ਗੱਡੀ ਲੈ ਕੇ ਜਾਣਾ ਕੋਚ ਦੇ ਕੋਲ ਔਰ ਮਤਲਬ ਕਿ ਠੰਡੇ ਦੇ ਵਿੱਚ ਕਈ ਵਾਰ ਉਹ ਆਪਣਾ ਹੀਟਰ ਲਾ ਲੈਣਾ ਗੱਡੀ ਚ ਦੋ ਦੋ ਘੰਟੇ ਵੇਟ ਕਰਨੀ ਇਸ ਦੇ ਮਤਲਬ ਕਿ ਜਿਸ ਵੇਲੇ ਉਹ ਕੋਚਿੰਗ ਲੈਂਦਾ ਸੀ ਤੈਨੂੰ ਲੈ ਕੇ ਜਾਣਾ ਫੇਰ ਆਤੀ ਔਰ ਹਰ ਐਪਰ ਵੱਡੀ ਗੱਲ ਹੈ ਕਿ ਹਰ ਛੁੱਟੀ ਹੁੰਦੀ ਹੈ ਬੱਚਾ ਵੀ ਖੁਸ਼ ਹੁੰਦਾ ਵੇ ਚਲੋ ਅੱਜ ਇੱਕ ਛੁੱਟੀ ਹੈ ਇਹਨੇ ਕਦੇ ਛੁੱਟੀ ਵਾਲੇ ਦਿਨ ਵੀ ਛੁੱਟੀ ਨਹੀਂ ਕੀਤੀ ਔਰ ਅਕਾਲਪੁਰ ਵਾਇਗਰੂ ਦਾ ਪਤਾ ਨਹੀਂ ਕੋਈ ਐਸਾ ਪਾਣਾ ਹੈ ਕਿ ਇਹਨੂੰ ਬੜੇ ਅੱਛੇ ਤਰੀਕੇ ਨਾਲ ਮਤਲਬ ਕਿ ਬੜੀਆਂ ਜਿਹੀ ਬੜੀਆਂ ਕੁਆਲਿਟੀਆਂ ਨੇ ਔਰ ਅਕਾਲਪੁਰ ਕਿਰਪਾ ਕਰੇ ਬਿਲਕੁਲ ਜੀ ਪਰ ਤੁਹਾਡੀਆਂ ਸੀਜ਼ਨ ਨਾਲ ਲੱਗ ਜਾਣ ਬਿਲਕੁਲ ਜੀ ਟੀਵੀਆਂ ਤੇ ਅਸੀਂ ਦੇਖਦੇ ਹਾਂ ਇੱਕ ਪਲੇਅਰ ਬੜਾ ਵਧੀਆ ਖੇਡ ਰਿਹਾ ਹੈ ਪਰ ਉਸ ਪਿੱਛੇ ਜੋ ਉਸ ਪਰਿਵਾਰ ਦਾ ਸਟਰਗਲ ਹੁੰਦਾ ਹੈ ਉਹਨਾਂ ਦੇ ਕੋਚ ਦਾ ਸਟਰਗਲ ਹੁੰਦਾ ਹੈ ਉਹਨਾਂ ਦੇ ਮੈਂਟੋਰਸ ਦਾ ਸਟਰਗਲ ਹੁੰਦਾ ਹੈ ਉਹ ਸ਼ਾਇਦ ਪਰਦੇ ਦੇ ਪਿੱਛੇ ਹੀ ਰਹਿ ਜਾਂਦਾ ਹੈ ਅੱਜ ਸਾਨੂੰ ਸਰਦਾਰ ਮੋਹਨ ਸਿੰਘ ਪੱਟੀ ਜੀ ਉਹਨਾਂ ਨੇ ਦੱਸਿਆ ਕਿ ਇਸ ਬੱਚੇ ਵਾਸਤੇ ਕਾਫੀ ਜ਼ਿਆਦਾ ਸਟਰਗਲ ਕਰਨਾ ਪਿਆ ਫਿਰ ਅੱਜ ਜਾ ਕੇ ਬੱਚਾ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਜੋ ਹੈ ਰਿਪਰੈਜੈਂਟੇਸ਼ਨ ਦੇ ਰਿਹਾ ਹੈ ਬੜਾ ਵਧੀਆ ਲੱਗਿਆ ਸੁਣ ਕੇ ਕਿ ਜਿੱਥੇ ਬੱਚਾ ਬੜਾ ਹੁਸ਼ਿਆਰ ਹੈ ਉੱਥੇ ਉਸਦੇ ਦਾਦਾ ਜੀ ਵੀ ਪੂਰੀ ਉਸ ਦੀ ਸਪੋਰਟ ਵਿੱਚ ਖੜੇ ਹਨ ਉਸ ਦੀ ਪੂਰੀ ਫੈਮਿਲੀ ਇਹਨਾਂ ਦੀ ਸਪੋਰਟ ਵਿੱਚ ਖੜੀ ਹੈ ਗੱਲ ਕਰੀਏ ਇਹਨਾਂ ਦੇ ਦਾਦੀ ਜੀ ਹੋਰ ਨਾਲ ਕਿਵੇਂ ਦਾ ਲੱਗ ਰਿਹਾ ਜਿਸ ਲਈ ਬੱਚਾ ਜੋ ਹੈ ਜਿੱਤ ਕੇ ਆਇਆ ਸਰਦਾਰਨੀ ਸੁਰਜੀਤ ਕੌਰ ਜੀ ਕਿਵੇਂ ਦਾ ਲੱਗ ਰਿਹਾ ਜੀ ਬਹੁਤ ਅੱਛਾ ਲੱਗਾ ਸਾਨੂੰ ਸਾਡਾ ਬੱਚਾ ਖੇਡ ਕੇ ਆਇਆ ਦਾ ਮੈਡਲ ਲੈ ਕੇ ਆਇਆ ਜੀ ਕੀ ਕਹਿਣਾ ਚਾਹੋਗੇ ਜੋ ਇਸ ਦੇ ਨਾਲ ਦੇ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਰੇ ਬੱਚਿਆਂ ਨੂੰ ਖੇਡਣਾ ਚਾਹੀਦਾ ਹੈ ਤੇ ਆਪਣੇ ਪੌਂ ਦਾ ਨਾਅ ਕਰਨਾ ਚਾਹੀਦਾ ਬਿਲਕੁਲ ਜੀ ਹਾਂਜੀ ਬਿਲਕੁਲ ਜੀ ਤੁਸੀਂ ਦੇਖਿਆ ਕਿ ਦਾਦੀ ਜੀ ਨੂੰ ਇੱਕ ਅਲੱਗ ਹੀ ਜੋ ਹੈ ਜਿਵੇਂ ਉਹਨਾਂ ਨੂੰ ਕੁਐਸਚਨ ਪੁੱਛਿਆ ਤਾਂ ਇੱਕ ਅਲੱਗ ਹੀ ਸਮਾਈਲ ਉਹਨਾਂ ਦੇ ਚਿਹਰੇ ਤੇ ਆ ਗਈ ਉਹਨਾਂ ਦੀ ਮਾਤਾ ਜੀ ਨਾਲ ਵੀ ਗੱਲ ਕਰਾਂਗੇ ਸਾਡੀ ਭੈਣ ਨਾਲ ਕਿਵੇਂ ਦਾ ਲੱਗ ਰਿਹਾ ਹੈ ਕਿ ਅੱਜ ਬੱਚਾ ਸਾਡਾ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਮੱਲਾ ਮਾਰ ਕੇ ਵਾਪਸ ਜਤਕਰ ਮੁੜਿਆ ਤਾਂ ਕਿਵੇਂ ਦਾ ਫੀਲ ਹੋਇਆ ਬਹੁਤ ਵਧੀਆ ਲੱਗਾ ਵੀਰ ਜੀ ਚਲੋ ਇਹਦੇ ਪਾਪਾ ਤਾਂ ਨਹੀਂ ਇਹ ਤਾਂ ਦੇਹ ਕੁਛ ਹੁੰਦਾ ਨਾਂ ਕਰਨਗੇ ਕਿ ਬੰਦਾ ਯਾਦ ਰੱਖਦਾ ਹੈ ਕਿ ਚਲੋ ਕਿਸੇ ਦਾ ਬੇਟਾ ਹੈ ਤਾਂ ਪਿੰਡ ਦਾ ਨਾਮ ਬਸ ਬਿਲਕੁਲ ਜੀ ਗੱਲ ਕਰੀਏ ਤਾਂ ਅੱਜ ਸਾਡੇ ਵੀਰ ਚਰਨਜੀਤ ਸਿੰਘ ਸ਼ੇਰੀ ਉਹਨਾਂ ਦੀ ਕਾਟ ਇਸ ਪਰਿਵਾਰ ਨੂੰ ਬਹੁਤ ਮਹਿਸੂਸ ਹੋ ਰਹੀ ਹੈ ਅਸੀਂ ਵੀ ਫੀਲ ਕਰ ਰਹੇ ਹਾਂ ਕਿਉਂਕਿ ਉਹ ਛਟਾ ਸਾਡਾ ਵੀ ਛੋਟਾ ਭਰਾ ਸੀ ਅਸੀਂ ਜਦ ਵੀ ਆਣਾ ਬੜਾ ਸਾਡਾ ਚਾਹ ਕਰਦੇ ਸੀ ਅੱਜ ਸ਼ਾਇਦ ਉਹਦੇ ਬੇਟੇ ਉਹਨਾਂ ਦੀ ਜੋ ਹੈ ਸਾਡੇ ਨਾਲ ਬੈਠੇ ਹੋਏ ਨੇ ਤਾਂ ਬੜਾ ਅੱਛਾ ਲੱਗ ਰਿਹਾ ਹੈ ਕਿਹਜੋ ਬੇਟਾ ਆਪਣੇ ਉਸ ਫਾਦਰ ਦੀ ਜੋ ਹੈ ਨਾਮ ਰੋਸ਼ਨ ਕਰ ਰਿਹਾ ਹੈ ਆਪਣੀ ਕੌਮ ਦਾ ਨਾਮ ਰੋਸ਼ਨ ਕਰ ਰਿਹਾ ਹੈ ਅਸੀਂ ਵਾਹਿਗੁਰੂਗੇ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਜੋ ਹੈ ਅੱਗੇ ਵੱਧ ਚੜ੍ਹ ਕੇ ਹੋਰ ਵੀ ਜੋ ਹੈ ਫਿਊਚਰ ਵਿੱਚ ਅੱਗੇ ਜੋ ਹੈ ਹੋਰ ਵੀ ਮੈਡਲ ਲਿਆਨ 골ਡ ਮੈਡਲ ਲਿਆਨ ਹੋਰ ਵੀ ਵੱਡੇ ਪੱਧਰ ਤੇ ਖੇਡਣ ਗੱਲ ਕਰੀਏ ਇਹਨਾਂ ਦੇ ਚਾਚਾ ਜੀ ਸਰਦਾਰ ਅਵਨਾਸੀ ਸਿੰਘ ਹੋਣਾ ਨਾਲ ਤੁਸੀਂ ਇਹਨਾਂ ਨੂੰ ਦੇਖਦੇ ਹੋ ਜੋ ਹੈ ਗੁਰਨਾਨਕ ਲੰਗਰ ਮਿਸ਼ਨ ਵਿੱਚ ਅਤੇ ਬਲੱਡ ਡੋਨੇਸ਼ਨ ਇੱਕ ਗਰੁੱਪ ਹੈ ਉਸ ਵਿੱਚ ਆਪਣੀਆਂ ਸੇਵਾਵਾਂ ਬੜੇ ਉੱਚੇ ਪੱਧਰ ਤੇ ਕਰਦੇ ਹਨ ਕਿਵੇਂ ਦਾ ਲੱਗਿਆ ਜਦ ਇਹ ਸੁਣਿਆ ਕਿ ਸਾਡਾ ਬੱਚਾ ਬਖਸ਼ੀਸ਼ ਸਿੰਘ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਖੇਡਣ ਜਾ ਰਿਹਾ ਹੈ ਜਿਸ ਸਾਰੀ ਸੰਗਤ ਜੋ ਇਕਵਾਨੀ ਚੈਨਲ ਦੇਖ ਰਹੀ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸਾਨੂੰ ਇਸ ਬੱਚੇ ਦੇ ਬਾਰੇ ਪਤਾ ਲੱਗਾ ਵੀ ਇਸ ਤਰ੍ਹਾਂ ਦਾ ਇਹਨੇ ਅਚੀਵਮੈਂਟ ਕੀਤੀ ਤੇ ਸਾਡਾ ਜੋ ਹੌਸਲਾ ਸੀ ਉਹ ਚਾਰ-ਤਨ ਲਾਤੇ ਨੇ ਪਿੰਡ ਨੂੰ ਆਪਣੀ ਕੌਮ ਨੂੰ ਔਰ ਸਭ ਤੋਂ ਵੱਡੀ ਗੱਲ ਹੈ ਕਿ ਗੁਰਬਾਣੀ ਦੇ ਫੁਰਮਾਨ ਹਨ ਐ ਕਰ ਕਰੇ ਸੋ ਐ ਕਰ ਪਾਏ ਇਕੱਠੀ ਕਰੋ ਦੂਜਿਆ ਕੀ ਤੁਸੀਂ ਲੋਕ ਜੋ ਮਾਂ-ਬਾਪ ਦੇ ਨਕਸ਼ੇ ਕਦਮ ਨੇ ਜੋ ਸਮਾਜ ਸੇਵਾ ਕਰ ਰਹੇ ਨੇ ਉਹਨਾਂ ਦਾ ਕੀਤਾ ਉਹ ਅੱਗੇ ਆ ਰਿਹਾ ਔਰ ਬੱਚਿਆਂ ਨੂੰ ਉਹ ਸੇਧ ਮਿਲ ਰਹੀ ਹੈ ਔਰ ਬੱਚੇ ਵੀ ਉਸੇ ਨਕਸ਼ੇ ਕਦਮ ਤੇ ਚੱਲ ਰਹੇ ਨੇ ਉਹ ਇਹ ਸਾਡਾ ਬੱਚਾ ਅਜੇ 9th ਪੜ੍ਹਦਾ ਤੇ ਇਹ ਅਮਰਤਾ ਰਹੀ ਹੈ ਤੇ ਬਾਕੀ ਵੀ ਬੱਚਿਆਂ ਨੂੰ ਅਸੀਂ ਇਹੀ ਮੈਸੇਜ ਦੇਣਾ ਕਿ ਇਹ ਜੋ ਖੇਡਾਂ ਹਨ ਖੇਡਾਂ ਸਾਨੂੰ ਇੱਕ ਤਾਂ ਆਪਸ ਵਿੱਚ ਪਿਆਰ ਵਧਾਉਂਦੀਆਂ ਤੇ ਦੂਸਰਾ ਜੋ ਅੱਜ ਕੁਰਾਏ ਬੱਚੇ ਪੈਰੇ ਨੇ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ ਇਹਨੂੰ ਠੱਲ ਪਾਉਣ ਵਾਸਤੇ ਹੋਰ ਕੋਈ ਤਰੀਕਾ ਨਹੀਂ ਸਾਡੇ ਕੋਲ ਅਸੀਂ ਸਾਰੇ ਪੇਰੈਂਟਸ ਨੂੰ ਇਹ ਹੀ ਅਪੀਲ ਕਰਨਾ ਹੈ ਕਿ ਆਪਣੇ ਬੱਚਾ ਨੂੰ ਗੇਮਾਂ ਦੀ ਤਰਫ ਪ੍ਰੇਰਿਤ ਕਰੋ ਜੀ ਕਿਵੇਂ ਤਾਂ ਲੱਗਿਆ ਜਿਸ ਲਈ ਬਖਸ਼ੀਸ਼ ਸਿੰਘ ਦਾ ਨਾਮ ਨੋਸ ਹੁੰਦਾ ਹੈ ਤੁਸੀਂ ਦੇਖਿਆ ਕਿ ਇਹਨੂੰ ਬ੍ਰੌਂਜ਼ ਮੈਡਲ ਲੈ ਕੇ ਆਇਆ ਹੈ ਬੜੇ ਵੱਡਾ ਸਥਾਨ ਹੁੰਦਾ ਹੈ ਬ੍ਰੌਂਜ਼ ਲੈਵਲ ਬ੍ਰੌਂਜ਼ ਮੈਡਲ ਵੀ ਲੈਣਾ 900 ਬੱਚਿਆਂ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਵਾਪਸ ਮੁੜਨਾ ਕਿਵੇਂ ਦਾ ਫੀਲ ਹੋਇਆ ਉਸਲੇ بس اس چیز ਨੂੰ ਅਸੀਂ ਬਿਆਨ ਨਹੀਂ ਕਰ ਸਕਦੇ ਕਿਉਂਕਿ ਸਾਡਾ ਜੋ ਲੈਵਲ ਹੈ ਉੱਥੇ ਤੱਕ ਅਸੀਂ ਪਹੁੰਚ ਵੀ ਨਹੀਂ ਸਕਦੇ ਤੇ ਜੋ ਇਹਨਾਂ ਦੇ ਸਕੂਲ ਦੇ ਸਟਾਫ ਨੇ ਪਲੱਸ ਇਹਨਾਂ ਦੇ ਜੋ ਗੁਰੂਜੀ ਕੋਚ ਹਨ ਜਿਨ੍ਹਾਂ ਨੇ ਇਨੀ سپورਟ ਕੀਤੀ ਹੈ ਤੇ ਸਾਡੇ ਇਸ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਬਿਲਕੁਲ ਜੀ ਸਰਦਾਰ ਅਬਨਸੀ ਸਿੰਘ ਜੀ ਇਹਨਾਂ ਦੇ ਚਾਚਾ ਜੀ ਸਿਰਫ ਇਹ ਹੀ ਨਹੀਂ ਇਹਨਾਂ ਦਾ ਪੂਰਾ ਪਰਿਵਾਰ ਨਾਨਕਾ ਦਾਦਕਾ ਪਰਿਵਾਰ ਜੋ ਹੈ ਅੱਜ ਬੜਾ ਆਪਣੇ ਆਪ ਨੂੰ ਜੋ ਹੈ ਗੁਰ ਮਹਿਸੂਸ ਕਰ ਰਿਹਾ ਆਪਣੇ ਵਿੱਚ ਪਰ ਸਭ ਗੱਲ ਕਰੀਏ ਤਾਂ ਜ਼ਰੂਰ ਸਟਰਗਲ ਵੀ ਹੁੰਦਾ ਹੈ ਜਦ ਸਟਰਗਲ ਕਰਕੇ ਫਲ ਮਿਲਦਾ ਹੈ ਅੱਛਾ ਮਿੱਠਾ ਫਲ ਮਿਲਦਾ ਹੈ ਫਿਰ ਕਿਵੇਂ ਦਾ ਫੀਲ ਹੁੰਦਾ ਉਹ ਉਸ ਦਾ ਜਿਹੜਾ ਟੇਸ ਹੈ ਉਸੇ ਦੱਸ ਨਹੀਂ ਸਕਦੇ ਜੈਸੇ ਗੁੰਗੇ ਕੋ ਮਠਾਈ ਬਿਲਕੁਲ ਜਿਵੇਂ ਕਹਿੰਦਾ ਗੁੰਗੇ ਕੋ ਮਠਾਈ ਮੂੰਹ ਕੋ ਦੱਸ ਨਹੀਂ ਸਕਦਾ ਦੱਸ ਨਹੀਂ ਸਕਦਾ ਇਹ ਉਸ ਦਾ ਟੇਸ ਹੈ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਇਹ ਜਿਹੜੀ ਗੇਮਾਂ ਨੇ ਖਾਸ ਕਰਕੇ ਮੇਰੇ ਬ੍ਰਦਰ ਨੇ ਗੱਲ ਕੀਤੀ ਹੈ ਅੱਜ ਬੱਚੇ ਜਿਹੜੇ ਨਸ਼ੇ ਵਾਲੀ ਸੜਕ ਤੇ ਜਾ ਰਹੇ ਸੀ ਕੋਸ਼ਿਸ਼ ਕਰ ਰਿਹਾ ਮੈਂ ਇੱਕ ਸਾਫਾ ਸਰਪੰਚ ਵੀ ਆਉਣ ਤੇ ਪੰਚਾਇਤ ਕੋਈ ਨਹੀਂ ਹੈ ਮੈਂ ਆਪਣੇ ਪੇੜੇ ਦੇ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਹਰ ਕਿਸਮ ਦੀ ਗੇਮ ਦੇ ਸਮਾਨ ਲੈ ਕੇ ਦਿੱਤਾ ਹੈ ਔਰ ਸਾਡੇ ਇੱਥੇ ਆਰਮੀ ਔਰ ਬੀਐਸਐਫ ਸਾਨੂੰ ਸਪੋਰਟ ਕਰਦਿਆਂ ਨੇ ਨੋਵਲ ਲਾਈਨ ਕਰਕੇ ਤੁਸੀਂ ਜਾ ਕੇ ਦੇਖੋ ਮੈਂ ਬਾਲੀ ਵਾਲਾ ਆਪਣੇ ਜੇਬ ਚੋਂ ਪੈਸੇ ਲਾ ਕੇ ਔਰ ਉਹਨਾਂ ਕੋਲ ਫੌਜੀਆਂ ਕੋਲ ਨਟ ਲਾ ਕੇ ਗਿਚ ਲਾਈ ਨੇ ਤਾਂ ਕਿ ਜਿਹੜੇ ਬਾਲ ਬਾਹਰ ਨਾ ਜਾਏ ਔਰ ਪੂਰੀ ਕੋਸ਼ਿਸ਼ ਕਰ ਰਿਆ ਸੀ ਸਾਡੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਇਸ ਸਾਈਡ ਦੇ ਉੱਤੇ ਲੱਗਣ ਔਰ ਖਾਸ ਕਰ ਸਭ ਤੋਂ ਵੱਡਾ ਜੋਗਦਾਰ ਜਿਹੜਾ ਹੁੰਦਾ ਮਾਂ ਔਰ ਬਾਪ ਤੁਸੀਂ ਕਹਿੰਦੇ ਹੋ ਕਿ ਮਾਂ ਪਹਿਲਾਂ ਔਰ ਬਾਪ ਬਾਅਦ ਹੁੰਦਾ ਔਰ ਜਿਹੜੀਆਂ ਮਾਵਾਂ ਨੇ ਖਾਸ ਕਰਕੇ ਇਹਨਾਂ ਨੂੰ ਵਰਕਰਾਂ ਚਾਹਤਾ ਸਾਡੀ ਬੇਟੀ ਐ ਅਸੀਂ ਮਾਂ ਜਿਹੜੀ ਉਹ ਜਿਹੜੀ ਸਵੇਰੇ ਨੇੜੇ ਉੱਠਦੀ ਆ ਆਪਣੀ ਨੀਂਦਰ ਤਿਆ ਕੇ ਰੋਟੀ ਪਕਾ ਕੇ ਦਿੰਦੀ ਐ ਔਰ ਟਿਫਨ ਤਿਆਰ ਕਰਕੇ ਦਿੰਦੀ ਐ ਸਕੂਲ ਜਾਂਦੀ ਐ ਫਿਰ ਉਹਦਾ ਪੂਰਾ ਖਿਆਲ ਰੱਖਦੇ ਆ ਭਈ ਠੀਕ ਹੈ ਨਹੀਂ ਕਹਿੰਦਾ ਭਾਵਾ ਕਿ ਜਦ ਤੱਕ ਪੇਰੈਂਟਸ ਇਹਨਾਂ ਬੱਚਿਆਂ ਦੇ ਮਗਰ ਨਾ ਆਵਗੇ ਅਸੀਂ ਤਾਂ ਤੱਕ ਅਸੀਂ ਇਸ ਮਾਟੋ ਨੂੰ ਅਚੀਵ ਨਹੀਂ ਕਰ ਸਕਦੇ ਬਿਲਕੁਲ ਜੀ ਬੜੀ ਵਧੀਆ ਗੱਲ ਕਹੀ ਭੱਟੀ ਸਾਹਿਬ ਨੇ ਕੀ ਜਦ ਤੱਕ ਪੇਰੈਂਟਸ ਆਪਣੇ ਬੱਚਿਆਂ ਦਾ ਸਾਥ ਨਹੀਂ ਦਿੰਦੇ ਜਦ ਤੱਕ ਉਹ ਪੂਰਾ ਧਿਆਨ ਨਹੀਂ ਦਿੰਦੇ ਉਦੋਂ ਤੱਕ ਬੱਚਾ ਸਾਡਾ ਕੀ ਕਰ ਰਿਹਾ ਹੈ ਕਿੱਧਰ ਜਾ ਰਿਹਾ ਹੈ ਸਾਨੂੰ ਨਹੀਂ ਪਤਾ ਹੁੰਦਾ ਅਸੀਂ ਸਿਰਫ ਪੈਸੇ ਖਰਚ ਕਰ ਰਹੇ ਹਾਂ ਮਗਰ ਇਹ ਨਹੀਂ ਦੇਖਦੇ ਕਿ ਸਾਡਾ ਬੱਚਾ ਕੁਰਾਹੇ ਤਾਂ ਨਹੀਂ ਪੈ ਰਿਹਾ ਕਿਤੇ ਪੱਟੀ ਸਾਹਿਬ ਨੇ ਬੜਾ ਸੋਹਣਾ ਕਿਹਾ ਕਿ ਮਾਪੇ ਦਾ ਤੇ ਖਾਸ ਕਰ ਮਾਮਾ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਇਸ ਪਾਸੇ ਕਿ ਗੇਮ ਦੇ ਜੋ ਹੈ ਅੱਛੀ ਗੇਮਾਂ ਵਾਲੇ ਪਾਸੇ ਲਗਾਇਆ ਜਾਏ ਔਰ ਨਸ਼ਿਆਂ ਤੋਂ ਬੁਲਾਇਆ ਜਾਏ ਗੱਲ ਕਰੀਏ ਤਾਂ ਬਖਸ਼ੀਤ ਸਿੰਘ ਜੀ ਮੈਂ ਜਰੂਰ ਚਾਹਾਂਗਾ ਆਪਣੀ ਉਮਰ ਦੇ ਬੱਚਿਆਂ ਵਾਸਤੇ ਇੱਕ ਛੋਟਾ ਜਿਹਾ ਮੈਸੇਜ ਜੋ ਅੱਜ ਨਸ਼ਿਆਂ ਅਤੇ ਫੋਨਾਂ ਵਿੱਚ ਤੇ ਦੂਜੀ ਜੋ ਵੀਡੀਓ ਗੇਮਾਂ ਵਿੱਚ ਜ਼ਿਆਦਾ ਉਹ ਜੋ ਹੈ ਸੰਮਲਿਤ ਹੋ ਗਏ ਨੇ ਉਹਨਾਂ ਨੂੰ ਉਹਨਾਂ ਲਈ ਕੀ ਮੈਸੇਜ ਰਹੇਗਾ ਪਹਿਲੀ ਗੱਲ ਤਾਂ ਨਸ਼ੇਵਲ ਜਾਣੇ ਹੀ ਨਹੀਂ ਚਾਹੀਦਾ ਕਿਉਂਕਿ ਸਾਡਾ ਇੰਡੀਆ ਸਭ ਤੋਂ ਡੋਪਿੰਗ ਟੈਸਟ ਸਭ ਤੋਂ ਜ਼ਿਆਦਾ ਐਥਲੈਟਿਕਸ ਕਿਉਂਕਿ ਐਥਲੈਟਿਕਸ ਸਭ ਤੋਂ ਜ਼ਿਆਦਾ ਡੋਪ ਹੁੰਦਾ ਹੈ ਸਟਰੈਂਥ ਵਧਾਉਣ ਵਾਸਤੇ ਔਰ ਸਭ ਤੋਂ ਜ਼ਿਆਦਾ ਕਿ ਇਹ ਚੀਜ਼ ਨਹੀਂ ਕਰਨੀ ਚਾਹੀਦੀ ਔਰ ਜਿਹੜੀ ਫੇਅਰ ਗੇਮ ਹੈ ਉਹ ਖੇਡਣੀ ਚਾਹੀਦੀ ਹੈ ਔਰ ਆਪਣੇ ਬੱਚਾ ਤੁਹਾਨੂੰ ਆਪਣੇ ਬੱਚਿਆਂ ਨੂੰ ਮੇਕ ਸ਼ੋਰ ਕਰਨਾ ਚਾਹੀਦਾ ਹੈ ਕਿ ਤੁਹਾਨੂੰ ਗੇਮ ਆਲ ਕੋਈ ਨਾ ਕੋਈ ਸਪੋਰਟਸ ਆਲ ਦੇਣਾ ਚਾਹੀਦਾ ਹੈ ਕੋਈ ਮਲਟੀਵ ਬਿਲਕੁਲ ਜੀ ਬੜਾ ਸੋਣਾ ਕਿ ਨਸ਼ੇ ਕਰਕੇ ਗੇਮ ਖੇਡਣ ਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਗੇਮ ਖੇਡਨੀ ਹੈ ਤਾਂ ਫੇਰ ਤਰੀਕੇ ਨਾਲ ਖੇਡੋ ਤਾਂ ਕਿ ਜਿਵੇਂ ਕਿ ਸਾਨੂੰ ਸਿੱਖਾ ਨੂੰ ਵੈਸੇ ਹੀ ਹੈ ਕਿ ਅਸੀਂ ਗਲਤ ਕੰਮ ਕੋਈ ਵੀ ਨਹੀਂ ਕਰਨਾ। ਹਰ ਵਾਰੀ ਜੇ ਵੀ ਕੰਮ ਕਰਨਾ ਹੈ ਬੜੇ ਹੀ ਜੋ ਹੈ ਸਜਜੇ ਢੰਗ ਨਾਲ ਔਰ ਬੜੇ ਹੀ ਪਿਆਰ ਨਾਲ ਕਰਨਾ ਹੈ। ਗੱਲ ਕਰੀਏ ਤਾਂ ਵੀ ਗੁਰਬਖਸ਼ੀ ਸਿੰਘ ਜੀ ਗੁਰੂ ਦੀ ਮਹਿਰ ਹੈ। ਨਾਨਾ ਦਾ ਬਖਸ਼ੀ ਸਿੰਘ ਹੈ ਮਗਰ ਮੇਰੇ ਮੂੰਹ ਚ ਬਾਰ-ਬਾਰ ਗੁਰਬਖਸ਼ੀ ਸਿੰਘ ਨਿਕਲ ਰਿਹਾ ਕਿਉਂਕਿ ਗੁਰੂ ਦੀ ਬਖਸ਼ੀ ਸੀ ਉਹਨਾਂ ਤੇ ਬਹੁਤ ਜ਼ਿਆਦਾ ਹੈ। ਗੁਰਸੱਭ ਨੇ ਇੰਨੀ ਮਿਹਰ ਕੀਤੀ ਹੈ ਕਿ ਇੰਨੀ ਛੋਟੀ ਉਮਰ ਵਿੱਚ ਇੰਟਰਨੈਸ਼ਨਲ ਲੈਵਲ ਤੇ ਇੰਨੀਆਂ ਵੱਡੀਆਂ ਮੱਲਾ ਮਾਰ ਕੇ ਪਹੁੰਚੇ ਨੇ ਤੇ ਜ਼ਰੂਰ ਮੈਂ ਚਾਹਾਂਗਾ ਤੁਸੀਂ ਜੋ ਹੈ ਕਮੈਂਟਾਂ ਰਾਹੀਂ ਇਹਨਾਂ ਨੂੰ ਕੰਗ੍ਰੈਚੂਲੇਟ ਜ਼ਰੂਰ ਕਰੋ ਇਹਨਾਂ ਨੂੰ ਜੋ ਹੈ ਬਤਾਇਆ ਜ਼ਰੂਰ ਦਿਓ ਅਸੀਂ ਕੋਸ਼ਿਸ਼ ਕਰਾਂਗੇ ਕਿ ਲਗਾਤਾਰ ਇਦਾਂ ਦੇ ਬੱਚਿਆਂ ਨਾਲ ਤੁਹਾਨੂੰ ਰੂਬਰੂ ਕਰਾਈਏ ਤਾਂ ਕਿ ਹੋਰ ਵੀ ਜੋ ਸਾਡੀਆਂ ਨਵੀਂ ਪਨੀਰੀ ਹੈ ਉਹ ਇਸ ਤੋਂ ਮੋਟੀਵੇਟ ਹੋ ਕੇ ਗੇਮਾਂ ਵਾਲਾ ਤੇ ਜੋ ਹੈ ਕੁਰਾਹੇ ਪੈਣ ਤੋਂ ਬਚ ਸਕੇ ਤੁਸੀਂ ਦੇਖਦੇ ਰਹੋ ਇੱਕ ਬਾਣੀ ਚੈਨਲ ਅਸੀਂ ਨਿਰੰਤਰ ਅਪਡੇਟਸ ਦੇਂਦੇ ਰਹਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ